ਸਤਿ ਸ੍ਰੀ ਅਕਾਲ ਜੀ। ਪੰਜਾਬ ਧਰਤੀ ਹਮੇਸ਼ਾ ਮਿਹਨਤੀ ਕਿਸਾਨਾਂ ਦੀ ਧਰਤੀ ਰਹੀ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਇਹੋ ਜਿਹੇ ਕਿਸਾਨ ਦੀ ਕਹਾਣੀ ਸਾਂਝੀ ਕਰਾਂਗੇ, ਜਿਸ ਦੀ ਮਿਹਨਤ ਅਤੇ ਹੌਸਲੇ ਨੇ ਸਭ ਨੂੰ ਪ੍ਰੇਰਿਤ ਕੀਤਾ। ਆਓ ਸੁਣੀਏ। ਪੰਜਾਬ ਦੇ ਇੱਕ ਪਿੰਡ ਵਿੱਚ ਕਰਮਜੀਤ ਨਾਮ ਦਾ ਕਿਸਾਨ ਰਹਿੰਦਾ ਸੀ। ਉਹ ਬਹੁਤ ਹੀ ਮਿਹਨਤੀ ਸੀ। ਉਸ ਦੇ ਪਰਿਵਾਰ ਦੀ ਰੋਜ਼ੀ ਰੋਟੀ ਖੇਤੀ 'ਤੇ ਨਿਰਭਰ ਸੀ। ਉਹ ਸਵੇਰੇ ਸਵੇਰੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ ਅਤੇ ਰਾਤ ਦੇਰ ਤੱਕ ਆਉਂਦਾ ਸੀ। ਉਸ ਦੇ ਖੇਤ ਵਿੱਚ ਗੇਹੂੰ, ਚੌਲ ਅਤੇ ਮੱਕੀ ਦੀ ਫਸਲ ਉੱਗਦੀ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਮੀਂਹ ਘੱਟ ਪੈਂਦਾ ਸੀ, ਜਿਸ ਕਰਕੇ ਫਸਲ ਕਈ ਵਾਰ ਸੁੱਕ ਜਾਂਦੀ ਸੀ। ਕਰਮਜੀਤ ਵਿੱਚ ਰਹਿੰਦਾ ਸੀ, ਪਰ ਹੌਸਲਾ ਕਦੇ ਨਹੀਂ ਸੀ ਹਾਰਦਾ। ਇੱਕ ਦਿਨ ਉਸਨੇ ਸੋਚਿਆ ਕਿ ਪੁਰਾਣੇ ਤਰੀਕੇ ਨਾਲ ਖੇਤੀ ਕਰਦਾ ਤਾਂ ਹਾਲਾਤ ਨਾ ਬਦਲਣ। ਉਸਨੇ ਖੇਤੀ ਵਿੱਚ ਨਵੇਂ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ। ਡਰਿੱਪ ਸਿੰਚਾਈ, ਖਾਦ ਦੀ ਸਹੀ ਵਰਤੋਂ ਅਤੇ ਫਸਲ ਚੱਕਰ। ਕੁਝ ਹੀ ਸਾਲਾਂ ਵਿੱਚ ਉਸਦੀ ਮਿਹਨਤ ਰੰਗ ਲਾਈ। ਫਸਲ ਪਹਿਲਾਂ ਨਾਲੋਂ ਦੁੱਗਣੀ ਹੋਣ ਲੱਗ ਪਈ। ਪਿੰਡ ਦੇ ਹੋਰ ਕਿਸਾਨ ਵੀ ਉਸਦੇ ਤਰੀਕੇ ਦੇਖ ਕੇ ਪ੍ਰਭਾਵਿਤ ਹੋਏ। ਕਰਮਜੀਤ ਨੇ ਸਿਰਫ਼ ਆਪਣਾ ਘਰ ਹੀ ਨਹੀਂ ਸੰਭਾਲਿਆ, ਸਗੋਂ ਪਿੰਡ ਦੇ ਬੱਚਿਆਂ ਲਈ ਸਕੂਲ ਦੀ ਇਮਾਰਤ ਬਣਾਉਣ ਵਿੱਚ ਵੀ ਸਹਾਇਤਾ ਕੀਤੀ। ਉਸਦੀ ਮਿਹਨਤ, ਹੌਸਲੇ ਅਤੇ ਸੋਚ ਨੇ ਪੂਰੇ ਪਿੰਡ ਦੀ ਕਿਸਮਤ ਬਦਲ ਦਿੱਤੀ।